ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, railway ਵਿਭਾਗ ਨੇ ਵੀ 12ਵੀਂ ਪਾਸ ਕੈਂਡੀਡੇਟ ਲਈ ਇੱਕ ਵਧੀਆ ਭਰਤੀ ਕੱਢ ਦਿੱਤੀ ਹੈ। ਪਹਿਲਾਂ ਜਿਹੜੀ ਭਰਤੀਆਂ ਨਿਕਲੀਆਂ ਸੀਗੀਆਂ, ਉਹ ਗ੍ਰੈਜੂਏਸ਼ਨ ਬੇਸ ਤੇ ਸੀਗੀਆਂ। ਹੁਣ ਜਿਹੜੀਆਂ ਭਰਤੀਆਂ ਆਈਆਂ ਨੇ, ਉਹ ਪਲੱਸ 2 ਬੇਸ ਤੇ ਨੇ। ਮਤਲਬ 12ਵੀਂ ਪਾਸ ਕੈਂਡੀਡੇਟ ਵੀ ਇਹਨਾਂ ਜੋਬ ਲਈ ਅਪਲਾਈ ਕਰ ਸਕਦੇ ਨੇ। ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ। ਜਿਹੜੀ ਘੱਟੋ ਘੱਟ ਜਿਹੜੀ ਯੋਗਤਾ ਹੈ, ਵਿੱਦਿਅਕ ਯੋਗਤਾ ਹੈ, ਉਹ 12ਵੀਂ ਪਾਸ ਹੋਣਾ ਚਾਹੀਦਾ ਕੈਂਡੀਡੇਟ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਇਸ ਚੈਨਲ ਤੇ ਨਵੇਂ ਆਏ ਨੇ, ਪਹਿਲਾਂ ਇਸ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਕਿ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਏ ਤੇ ਤੁਸੀਂ ਉਹਨੂੰ ਜਲਦੀ ਦੇਖ ਲਓ, ਤਾਂ ਕਿ ਤੁਹਾਡਾ ਟਾਈਮ ਨਿਕਲ ਨਾ ਜਾਏ। railway ਵੱਲੋਂ ਭਰਤੀ ਕੱਢੀ ਗਈ ਹੈ ਤੇ railway ਵਾਲਿਆਂ ਦੀ ਇੱਕ ਖਾਸੀਅਤ ਬੜੀ ਵਧੀਆ ਹੈ ਕਿ ਇਹਨਾਂ ਨੇ ਜਿਹੜੀ ਏਜ ਲਿਮਿਟ ਹੁੰਦੀ ਹੈ, ਕਾਫੀ ਅਪਰ ਏਜ ਲਿਮਿਟ ਰੱਖੀ ਹੁੰਦੀ ਹੈ। ਕਾਫੀ ਏਜ ਦੇ ਜਿਹੜੇ ਕੈਂਡੀਡੇਟ ਨੇ, ਉਹ ਇਹਨਾਂ ਜੋਬਾਂ ਲਈ ਅਪਲਾਈ ਕਰ ਸਕਦੇ ਨੇ। ਤੇ ਦੂਸਰਾ, ਜਿਹੜੀ ਇਹਨਾਂ ਦੀ ਐਗਜ਼ਾਮ ਫੀਸ ਹੁੰਦੀ ਆ, ਉਹ ਰਿਫੰਡੇਬਲ ਹੁੰਦੀ ਆ, ਕਿ ਮਤਲਬ ਜਦੋਂ ਤੁਸੀਂ ਐਗਜ਼ਾਮ ਦੇ ਕੇ ਆਉਂਦੇ ਹੋ ਤੇ ਇਹ ਤੁਹਾਨੂੰ ਜਿਹੜਾ ਐਗਜ਼ਾਮ ਫੀਸ ਤੁਹਾਡੀ ਕੱਟੀ ਹੁੰਦੀ ਹੈ ਇਹਨਾਂ ਨੇ, ਉਹ ਤੁਹਾਨੂੰ ਰਿਫੰਡ ਵਾਪਿਸ ਭੇਜ ਦਿੰਦੇ ਨੇ। ਤੇ ਸਿਰਫ ਜਿਹੜੇ ਹਿੰਦੂ ਕੈਟਾਗਰੀਜ਼ ਦੇ ਜਿਹੜੇ ਜਨਰਲ ਕੈਂਡੀਡੇਟ ਨੇ, ਉਹਨਾਂ ਦਾ ਹੀ 100 ਰੁਪੀਸ ਰੱਖਿਆ ਜਾਂਦਾ ਹੈ। ਜਿਸ ਤਰ੍ਹਾਂ ਉਹਨਾਂ ਦੀ 500 ਰੁਪਏ ਸਰਕਾਰੀ ਫੀਸ ਲੱਗਦੀ ਹੈ ਤੇ 400 ਰੁਪਏ ਉਹਨਾਂ ਨੂੰ ਰਿਫੰਡ ਦੇ ਦਿੱਤਾ ਜਾਂਦਾ ਹੈ। ਤੇ ਬਾਕੀ ਜਿੰਨੀਆਂ ਵੀ ਕੈਟਾਗਰੀਜ਼ ਨੇ, ਚਾਹੇ ਉਹ ਐਸਸੀ ਨੇ, OBC ਨੇ, ਐਕਸ ਮੈਨ ਨੇ ਜਾਂ ਫੀਮੇਲ ਨੇ, ਤੇ ਭਾਵੇਂ ਫਿਜ਼ੀਕਲ ਹੈਂਡੀਕੈਪ ਨੇ ਜਾਂ ਜਿੰਨੀਆਂ ਵੀ ਮਾਈਨੋਰਿਟੀ ਕਮਿਊਨਿਟੀਜ਼ ਨੇ, ਉਹਨਾਂ ਦਾ ਜਿੰਨਾ ਵੀ ਮਤਲਬ ਪੇ, ਜ਼ਿਆਦਾ ਤੇ ਫੀਸ ਨਹੀਂ ਹੁੰਦੀ ਇਹਨਾਂ ਦੀ, 250 ਰੁਪਇਆ ਇਹਨਾਂ ਦੀ ਸਰਕਾਰੀ ਫੀਸ ਹੁੰਦੀ ਹੈ, ਐਗਜ਼ਾਮ ਫੀਸ, ਤੇ ਉਹ ਉਹਨੂੰ 250 ਦਾ 250 ਇਸ ਕੈਟਾਗਰੀਜ਼ ਨੂੰ ਵਾਪਿਸ ਕਰ ਦਿੰਦੇ ਨੇ। ਜਿੰਨੀ ਵੀ ਮਾਈਨੋਰਿਟੀ ਕਮਿਊਨਿਟੀਜ਼ ਨੇ ਤੇ ਫਿਜ਼ੀਕਲ ਹੈਂਡੀਕੈਪ ਨੇ, ਫੀਮੇਲ ਨੇ, ਟਰਾਂਸਜੈਂਡਰ ਨੇ, ਐਕਸ ਸਰਵਿਸਮੈਨ ਨੇ, ਇਹਨਾਂ ਨੂੰ ਕੀ ਕਰਦੇ ਨੇ, ਜਿੰਨਾ ਇਹਨਾਂ ਦਾ 250 ਰੁਪਏ ਐਗਜ਼ਾਮ ਫੀਸ ਲੱਗਦੀ ਹੈ, ਐਗਜ਼ਾਮ ਤੋਂ ਬਾਅਦ ਇਹਨਾਂ ਦਾ 250 ਰੁਪਇਆ ਰਿਫੰਡ ਬੈਂਕ ਵਿੱਚ ਆ ਜਾਂਦਾ ਹੈ, ਜੋ ਵੀ ਇਹਨਾਂ ਨੇ ਬੈਂਕ ਆਪਣਾ ਪ੍ਰੋਵਾਈਡ ਕੀਤਾ ਹੁੰਦਾ ਹੈ। ਏਜ ਦੀ ਗੱਲ ਕਰੀਏ ਤਾਂ ਜਿਹੜੀ ਏਜ ਲਿਮਿਟ ਆ, ਉਹ 18 ਤੋਂ 33 ਸਾਲ ਤੱਕ ਰੱਖੀ ਗਈ ਹੈ। ਜਿਹੜੇ ਤੇ ਜਨਰਲ ਕੈਂਡੀਡੇਟ ਨੇ, ਉਹ 18 ਤੋਂ ਲੈ ਕੇ 33 ਸਾਲ ਤੱਕ ਅਪਲਾਈ ਕਰ ਸਕਦੇ ਨੇ। ਇਸ ਤੋਂ ਇਲਾਵਾ ਜਿਹੜੇ OBC ਨੇ, ਉਹਨਾਂ ਨੂੰ 3 ਸਾਲ ਦੀ ਛੂਟ ਦਿੱਤੀ ਹੈ। ਜਿਹੜੇ SC ਤੇ ST ਨੇ, ਉਹਨਾਂ ਨੂੰ 5 ਸਾਲ ਦੀ। ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਨੂੰ ਉਹਨਾਂ ਦੀ ਕੈਟਾਗਰੀ ਵਾਈਜ਼, ਮਤਲਬ ਜਿਹੜੇ ਜਨਰਲ ਨੇ, OBC ਨੇ, SC ਨੇ, ST ਨੇ, ਇਹਨਾਂ ਨੂੰ ਉਹਨਾਂ ਦੀ ਕੈਟਾਗਰੀ ਵਾਈਜ਼ ਅਲੱਗ ਰਿਲੈਕਸੇਸ਼ਨ ਦਿੱਤੀ ਗਈ ਹੈ। ਜਿਹੜੇ ਫਿਜ਼ੀਕਲ ਹੈਂਡੀਕੈਪ ਨੇ, ਉਹਨਾਂ ਨੂੰ ਵੀ ਉਹਨਾਂ ਦੀ ਕੈਟਾਗਰੀ ਵਾਈਜ਼, ਜਿੱਦਾਂ ਜਨਰਲ, OBC ਔਰ SC ਦੇ ਅਕੋਰਡਿੰਗ ਉਹਨਾਂ ਨੂੰ ਵੀ ਏਜ ਰਿਲੈਕਸੇਸ਼ਨ ਦਿੱਤੀ ਗਈ ਹੈ। ਕੁੱਲ ਜਿਹੜੀਆਂ ਨਵੀਆਂ ਪੋਸਟਾਂ ਜਿਹੜੀਆਂ ਨਿਕਲੀਆਂ ਹੋਈਆਂ ਨੇ railway ਦੇ ਵਿੱਚ, ਉਹ 3445 ਪੋਸਟਾਂ ਨਿਕਲੀਆਂ ਨੇ, ਜਿਨ੍ਹਾਂ ਦੇ ਜਿਹੜੇ ਫਾਰਮ ਨੇ ਆਨਲਾਈਨ ਭਰੇ ਜਾ ਰਹੇ ਨੇ ਤੇ ਇਹਨਾਂ ਨੂੰ ਭਰਨ ਦੀ ਜਿਹੜੀ ਲਾਸਟ ਡੇਟ ਹੈ, ਉਹ 20 ਅਕਤੂਬਰ ਤੱਕ ਹੈ। ਤੁਸੀਂ 20 ਅਕਤੂਬਰ ਰਾਤ 11:59 ਮਿੰਟ ਤੱਕ, 12 ਵਜੇ ਇਹ ਪ੍ਰੋਪਰ ਸਾਈਟ ਬੰਦ ਹੋ ਜਾਏਗੀ। ਪਰ ਫਿਰ ਵੀ ਕੋਸ਼ਿਸ਼ ਕਰਿਓ ਤੁਸੀਂ ਕਿ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਹੀ ਆਪਣੇ ਫਾਰਮ ਫਿਲ ਕਰਾ ਲਿਓ, ਕਿਉਂਕਿ ਲਾਸਟ ਡੇ ਸਾਈਟ ਬਿਜ਼ੀ ਹੁੰਦੀ ਆ। ਇਸ ਕਰਕੇ ਲਾਸਟ ਡੇ ਦੇ ਉੱਤੇ ਨਾ ਰਿਹੋ, ਇਹਨੂੰ ਪਹਿਲਾਂ ਹੀ ਆਪਣੇ 20 ਅਕਤੂਬਰ ਤੋਂ ਪਹਿਲਾਂ ਪਹਿਲਾਂ ਹੀ ਜਿਨ੍ਹਾਂ ਨੇ ਫਾਰਮ ਫਿਲ ਕਰਨਾ ਹੋਏ, ਕਰ ਲਿਓ।
ਪੋਸਟਾਂ ਦੀ ਗੱਲ ਕਰੀਏ ਤਾਂ ਜਿਹੜੀਆਂ ਪੋਸਟਾਂ ਨੇ, ਚਾਰ ਤਰ੍ਹਾਂ ਦੀਆਂ ਨਿਕਲੀਆਂ ਹੋਈਆਂ ਨੇ। ਇਹਦੇ ਵਿੱਚ ਫਸਟ ਜਿਹੜੀ ਪੋਸਟ ਆ, ਕਮਰਸ਼ੀਅਲ ਕਮ ticket ਕਲਰਕ ਦੀ ਨਿਕਲੀ ਹੈ, ਜਿਹਦੇ ਵਿੱਚ ਕੁੱਲ ਟੋਟਲ 2022 ਵੈਕੈਂਸੀਆਂ ਨੇ ਤੇ ਇਹਦੇ ਵਿੱਚ ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ, ਕਿਸੇ ਤਰ੍ਹਾਂ ਦੀ ਟਾਈਪਿੰਗ ਦੀ ਜ਼ਰੂਰਤ ਨਹੀਂ ਆ। ਜਿੰਨੇ ਵੀ 12th ਪਾਸ ਕੈਂਡੀਡੇਟ ਨੇ ਤੇ ਜਿਹੜੀ ਉਹ ਏਜ ਤੁਹਾਨੂੰ ਲਿਮਿਟ ਦੱਸੀ ਸੀ, ਜੋ ਉਸ ਏਜ ਲਿਮਿਟ ਦੇ ਅੰਡਰ ਆਉਂਦੇ ਨੇ, ਉਹ ਇਸ ਜੋਬ ਲਈ ਅਪਲਾਈ ਕਰ ਸਕਦੇ ਨੇ। ਬੜੀ ਅੱਛੀ ਸੈਲਰੀ ਦਿੱਤੀ ਜਾ ਰਹੀ ਹੈ ਤੁਹਾਨੂੰ, 21,700 ਰੁਪਇਆ ਤੁਹਾਨੂੰ ਦਿੱਤਾ ਜਾਏਗਾ। ਬਾਕੀ ਜਿੰਨੀਆਂ ਵੀ ਪੋਸਟਾਂ ਨੇ, ਉਹਨਾਂ ਤੋਂ ਸਭ ਤੋਂ ਜ਼ਿਆਦਾ ਇਹਦੇ ਵਿੱਚ ਸੈਲਰੀ ਮਿਲ ਰਹੀ ਹੈ। ਕਮਰਸ਼ੀਅਲ ਕਮ ticket ਕਲਰਕ ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ 21,700 ਰੁਪਇਆ ਤੁਹਾਨੂੰ ਬੇਸਿਕ ਪੇ ਮਿਲੇਗੀ। ਬੜੀ ਵਧੀਆ ਜੋਬ ਹੈ, ਕੋਈ ਖੱਜਲ ਖੁਆਰੀ ਦਾ ਕੰਮ ਨਹੀਂ ਹੈ। ਤੁਸੀਂ ਸਿਟਿੰਗ ਜੋਬ ਹੈ, ਤੁਸੀਂ ਆਰਾਮ ਨਾਲ ਕਾਊਂਟਰ ਤੇ ਬੈਠਣਾ ਹੈ। ਕਾਊਂਟਰ ਤੇ ਬੈਠ ਕੇ ਤੁਸੀਂ ਜੋ ਵੀ ਕੋਈ ਕੁਐਰੀਜ਼ ਹੋਣਗੀਆਂ, ਜੋ ਤੁਹਾਡੇ ਨਾਲ ਆ ਕੇ ਕੁਐਰੀਜ਼ ਕਰਨਗੇ, ਤੁਸੀਂ ਉਹਨਾਂ ਦੇ ਆਨਸਰ ਦੇਣੇ ਨੇ। ਤੇ ਜਿਸ ਤਰ੍ਹਾਂ ਤੁਸੀਂ ticket ਹੈ, ticket ਲੈ ਰਹੇ ਨੇ, ਤੁਹਾਡੇ ਕੋਲ ਮੰਗ ਰਹੇ ਨੇ, ਤੁਸੀਂ ਉਹਨਾਂ ਨੂੰ ticket ਪ੍ਰੋਵਾਈਡ ਕਰਨੀ ਆ, ਉਹਨਾਂ ਕੋਲ ਕੈਸ਼ ਹੈਂਡਲ ਕਰਨਾ ਵਾ। ਜੋ ਵੀ ਤੁਹਾਨੂੰ ticket ਦਾ ਪ੍ਰਾਈਜ਼ ਹੋਗਾ, ਜੋ ਫੇਅਰ ਹੋਏਗਾ ਜਿੰਨਾ ਵੀ, ਉਹ ਤੁਸੀਂ ਉਹਨਾਂ ਕੋਲ ਕੈਸ਼ ਲੈਣਾ ਤੇ ਉਹਦੇ ਬਦਲੇ ਤੁਸੀਂ ticket ਦੇਣੀ ਆ ਤੇ ਤੁਸੀਂ ਉਹਨਾਂ ਦੀ ਜੋ ਵੀ ਉਹਨਾਂ ਦੇ ਸਵਾਲ ਜਵਾਬ ਹੋਣਗੇ, ਉਹਨਾਂ ਦੇ ਆਨਸਰ ਦੇਣੇ ਆ। ਇਹ ਕੰਮ ਹੈ, ਬੜੀ ਵਧੀਆ ਜੋਬ ਹੈ। ਤੁਹਾਨੂੰ ਇਹਦੇ 21,700 ਰੁਪਇਆ ਤੁਹਾਨੂੰ ਦਿੱਤਾ ਜਾਏਗਾ। ਕੋਈ ਐਕਸਪੀਰੀਅੰਸ ਨਹੀਂ ਮੰਗਿਆ ਗਿਆ, ਸਿਰਫ ਤੁਹਾਨੂੰ 12ਵੀਂ ਪਾਸ ਜਿਹੜੇ ਕੈਂਡੀਡੇਟ ਨੇ, ਉਹ ਇਹਦੇ ਵਾਸਤੇ ਮੰਗੇ ਗਏ ਨੇ। ਸੋ ਤੁਸੀਂ ਇਸ ਜੋਬ ਨੂੰ ਜ਼ਰੂਰ ਅਪਲਾਈ ਕਰੋ, ਜ਼ਰੂਰ ਆਪਣੇ ਫਾਰਮ ਭਰੋ। ਦੂਸਰੀ ਜਿਹੜੀ ਜੋਬ ਹੈ, ਟ੍ਰੇਨ ਕਲਰਕ ਦੀ ਹੈ, ਜਿਹਦੇ ਵਿੱਚ ਕੁੱਲ ਟੋਟਲ 72 ਵੈਕੈਂਸੀਆਂ ਕੱਢੀਆਂ ਗਈਆਂ ਨੇ ਤੇ ਇਹਦੇ ਵਿੱਚ ਜਿਹੜੀ ਤੁਹਾਨੂੰ ਪੇ ਸਕੇਲ ਹੈ, 19,900 ਰੁਪਇਆ ਮਿਲੇਗਾ। ਸਿਰਫ ਇੱਕ ਜਿਹੜੀ ਕਮਰਸ਼ੀਅਲ ਕਮ ticket ਕਲਰਕ ਦੀ ਹੈ, ਉਹਦੇ ਵਿੱਚ 21,700 ਰੁਪਇਆ ਮਿਲੇਗਾ। ਬਾਕੀ ਜਿੰਨੀਆਂ ਪੋਸਟਾਂ ਨੇ, ਉਹਦੇ ਵਿੱਚ ਇਕੁਅਲ ਹੋਏਗੀ ਤੁਹਾਡੀ ਜਿਹੜੀ ਸੈਲਰੀ, 19,900 ਰੁਪਇਆ ਤੁਹਾਨੂੰ ਦਿੱਤਾ ਜਾਏਗਾ। ਤੇ ਇਹਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਟਾਈਪਿੰਗ ਨਹੀਂ ਮੰਗੀ ਗਈ, ਕੋਈ ਐਕਸਪੀਰੀਅੰਸ ਨਹੀਂ ਮੰਗਿਆ, ਸਿਰਫ ਕੈਂਡੀਡੇਟ 12ਵੀਂ ਪਾਸ ਹੋਣਾ ਚਾਹੀਦਾ ਹੈ। ਨੈਕਸਟ ਜਿਹੜੀ ਜੋਬ ਹੈ, ਅਕਾਊਂਟ ਕਲਰਕ ਕਮ ਟਾਈਪਿਸਟ ਦੀ ਹੈ, ਜਿਹਦੇ ਵਿੱਚ ਕੁੱਲ ਟੋਟਲ 361 ਵੈਕੈਂਸੀਆਂ ਕੱਢੀਆਂ ਗਈਆਂ ਨੇ ਤੇ ਇਹਦੇ ਵਿੱਚ ਵੀ ਜਿਹੜੀ ਸੈਲਰੀ ਹੈ, 19,900 ਰੁਪਏ ਤੁਹਾਨੂੰ ਲੈਵਲ 2 ਦੀ ਸੈਲਰੀ ਮਿਲੇਗੀ। ਤੇ ਇਹਦੇ ਲਈ ਕੈਂਡੀਡੇਟ 12th ਪਾਸ ਹੋਣਾ ਚਾਹੀਦਾ ਹੈ, ਪਲੱਸ ਉਹਨੂੰ ਇੰਗਲਿਸ਼ ਜਾਂ ਹਿੰਦੀ ਵਿੱਚ ਟਾਈਪਿੰਗ ਹੋਣੀ ਚਾਹੀਦੀ ਹੈ। ਤੇ ਜਿਹੜੀ ਇੰਗਲਿਸ਼ ਦੀ ਜਿਹੜੀ ਟਾਈਪਿੰਗ ਦੀ ਸਪੀਡ ਹੈ, ਉਹ 1 ਮਿੰਟ 'ਚ 30 ਵਰਡਸ ਪਰ ਮਿੰਟ ਦੀ ਸਪੀਡ ਹੋਣੀ ਚਾਹੀਦੀ ਹੈ। ਤੇ ਅਗਰ ਹਿੰਦੀ ਦੇ ਵਿੱਚ ਆਉਂਦੀ ਹੈ ਕਿਸੇ ਨੂੰ ਟਾਈਪਿੰਗ ਸਪੀਡ, ਉਹ ਸੋਰੀ, ਟਾਈਪਿੰਗ ਆਉਂਦੀ ਆ, ਤੇ ਉਹਦੇ ਵਿੱਚ ਜਿਹੜੀ ਟਾਈਪਿੰਗ ਦੀ ਸਪੀਡ ਹੈ, ਉਹ 1 ਮਿੰਟ 'ਚ 25 ਵਰਡ ਪਰ ਮਿੰਟ ਦੀ ਸਪੀਡ ਹੋਣੀ ਚਾਹੀਦੀ ਹੈ। ਇਸੀ ਤਰ੍ਹਾਂ ਹੀ ਸੇਮ ਅਗਲੀ ਜਿਹੜੀ ਜੋਬ ਹੈ, ਜੂਨੀਅਰ ਕਲਰਕ ਕਮ ਟਾਈਪਿਸਟ ਦੀ ਹੈ। ਇਹਦੇ ਵਿੱਚ 990 ਪੋਸਟਾਂ ਨਿਕਲੀਆਂ ਨੇ। ਇਹਦੇ ਵਿੱਚ ਵੀ ਸੇਮ ਉਹੀ ਕੁਆਲੀਫਿਕੇਸ਼ਨ ਮੰਗੀ ਗਈ ਹੈ ਕਿ ਕੈਂਡੀਡੇਟ 12th ਪਾਸ ਹੋਣਾ ਚਾਹੀਦਾ ਹੈ, ਪਲੱਸ ਉਹਨੂੰ ਟਾਈਪਿੰਗ ਆਉਣੀ ਚਾਹੀਦੀ ਹੈ, ਚਾਹੇ ਉਹਨੂੰ ਇੰਗਲਿਸ਼ 'ਚ ਆਉਂਦੀ ਹੋਏ ਜਾਂ ਹਿੰਦੀ 'ਚ ਆਉਂਦੀ ਹੋਏ। ਤੇ ਜਿਹੜੀ ਵਰਡ ਪਰ ਮਿੰਟ ਸਪੀਡ ਹੈ, ਉਹ ਸੇਮ ਹੀ ਆ, ਇੰਗਲਿਸ਼ ਲਈ 30 ਤੇ ਹਿੰਦੀ ਲਈ 25। ਤੇ ਇਹਦੇ ਲਈ ਵੀ ਸੇਮ ਉਹੀ ਲੈਵਲ 2 ਦੀ ਪੇ ਮਿਲੇਗੀ, 19,900 ਰੁਪਏ।
ਬਾਕੀ ਜਿਹੜੀ ਵੈਕੈਂਸੀਆਂ ਨੇ, ਜ਼ੋਨ ਵਾਈਜ਼ ਨਿਕਲੀਆਂ ਹੋਈਆਂ ਨੇ, ਮਤਲਬ ਹਰ ਇੱਕ RRB ਦੇ ਵਿੱਚ ਅਲੱਗ-ਅਲੱਗ ਵੈਕੈਂਸੀਆਂ ਨਿਕਲੀਆਂ ਹੋਈਆਂ ਨੇ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿਹੜੀ ਵੀ RRB ਵਿੱਚ ਅਪਲਾਈ ਕਰਨਾ, ਤੁਸੀਂ ਕਰ ਸਕਦੇ ਹੋ। ਜਿਵੇਂ ਕਿ ਅਹਿਮਦਾਬਾਦ ਨਿਕਲੀ ਹੋਈ ਹੈ, ਅਜਮੇਰ ਦੀ RRB 'ਚ ਨਿਕਲੀ ਹੈ, ਪ੍ਰਯਾਗਗੰਜ ਦੀ ਨਿਕਲੀ ਹੈ, ਬੈਂਗਲੁਰੂ ਨਿਕਲੀ ਹੈ, ਭੋਪਾਲ ਨਿਕਲੀ ਹੈ, ਬਿਲਾਸਪੁਰ ਨਿਕਲੀ ਹੈ। ਇੱਦਾਂ ਹਰ ਇੱਕ RRB ਵਿੱਚ ਨਿਕਲੀ ਹੋਈ ਹੈ। ਆਲ ਇੰਡੀਆ ਫੋਰਮ ਭਰੇ ਜਾ ਰਹੇ ਨੇ। ਸੋ ਜੋ ਵੀ ਜਿਹੜੇ ਤੇ ਨਾਰਥ ਸਾਈਡ ਦੇ ਨੇ, ਤੁਸੀਂ ਚੰਡੀਗੜ੍ਹ ਵੱਲ ਨੂੰ ਅਪਲਾਈ ਕਰ ਲਓ। ਜਿਹੜੀ ਚੰਡੀਗੜ੍ਹ ਦੀ RRB ਹੈ, ਉਹਦੇ ਵਿੱਚ ਅਪਲਾਈ ਕਰ ਦਿਓ। ਜਿਹੜੇ ਤੇ ਜੰਮੂ ਵਾਲੇ ਨੇ, ਉਹ ਜੰਮੂ ਕਸ਼ਮੀਰ ਦੀ RRB ਵਿੱਚ ਅਪਲਾਈ ਕਰ ਸਕਦੇ ਹੋ। ਬਾਕੀ ਮੈਂ ਤੁਹਾਨੂੰ ਚੰਡੀਗੜ੍ਹ ਦੀ ਦੱਸ ਦਿੰਦੀ ਹਾਂ, ਕਿਉਂਕਿ ਜਿਹੜਾ ਫੋਰਮ ਹੈ ਬਹੁਤ ਲੈਂਥੀ ਆ, ਇੰਨਾ ਮੇਰੇ ਕੋਲ ਦੱਸਿਆ ਨਹੀਂ ਜਾਏਗਾ, ਵੀਡੀਓ ਬਹੁਤ ਲੰਬੀ ਬਣ ਜਾਏਗੀ। ਤੇ ਜਿਹੜੇ ਤੇ ਨਾਰਥ ਸਾਈਡ ਦੇ ਨੇ, ਉਹ ਚੰਡੀਗੜ੍ਹ ਦੀ ਇੱਧਰ ਜ਼ੋਨ ਵਿੱਚ ਅਪਲਾਈ ਕਰ ਲਿਓ। ਤੁਸੀਂ ਇੱਥੇ RRB, Chandigarh ਦੀ RRB 'ਚ ਅਪਲਾਈ ਕਰ ਲਿਓ। ਜਿਹੜੇ ਇਹਦੇ ਵਿੱਚ ਜਿਹੜੇ ਕਮਰਸ਼ੀਅਲ ਕਮ ticket ਕਲਰਕ ਦੀ ਪੋਸਟ ਹੈ, ਉਹਦੇ ਲਈ ਇਹਦੇ ਵਿੱਚ ਜਿਹੜੇ ਜਨਰਲ ਕੈਂਡੀਡੇਟ ਨੇ, ਉਹਨਾਂ ਦੀਆਂ 35 ਵੈਕੈਂਸੀਆਂ ਨੇ ਤੇ ਜਿਹੜੇ SC category ਦੇ ਕੈਂਡੀਡੇਟ ਨੇ, ਉਹਨਾਂ ਦੇ ਵਾਸਤੇ 14 ਵੈਕੈਂਸੀਆਂ ਨੇ। ਜਿਹੜੇ ਸ਼ਡਿਊਲ ਟ੍ਰਾਈਬਸ ਨੇ, ਉਹਨਾਂ ਲਈ 7 ਵੈਕੈਂਸੀਆਂ ਨੇ, OBC caste ਲਈ 25 ਵੈਕੈਂਸੀਆਂ ਨੇ ਤੇ ਜਿਹੜੇ EWS candidate ਨੇ, ਉਹਨਾਂ ਲਈ 10 ਵੈਕੈਂਸੀਆਂ ਨੇ। ਤੇ ਇਸੀ ਤਰ੍ਹਾਂ ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਦੇ ਲਈ 9 ਸੀਟਾਂ ਨੇ ਇਹਦੇ ਵਿੱਚ ਤੇ ਬਾਕੀ ਜਿਹੜੇ ਫਿਜ਼ੀਕਲ ਹੈਂਡੀਕੈਪ ਨੇ, ਉਹਨਾਂ ਦੇ 4 ਸੀਟਾਂ ਨੇ। ਇਹ ਉਹੀ ਵੈਕੈਂਸੀ ਹੈ ਕਮਰਸ਼ੀਅਲ ਕਮ ticket ਕਲਰਕ ਦੀ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਵੈਕੈਂਸੀਆਂ ਨਿਕਲੀਆਂ ਹੋਈਆਂ ਸੀਗੀਆਂ। 2022 ਵੈਕੈਂਸੀਆਂ ਨਿਕਲੀਆਂ ਹੋਈਆਂ ਸੀਗੀਆਂ ਤੇ ਇਹਦੀ ਜਿਹੜੀ ਪੇ ਸਕੇਲ ਵੀ ਸਭ ਤੋਂ ਜ਼ਿਆਦਾ ਸੀਗੀ। ਬਾਕੀ ਹਾਂਜੀ, ਇਹਦੇ ਵਿੱਚ ਇਹ ਵੀ ਹੈ, ਤੁਸੀਂ ਸਾਰੀ ਜਿੰਨੀਆਂ ਵੀ ਪੋਸਟਾਂ ਨੇ, ਅਗਰ ਤੇ ਤੁਹਾਨੂੰ ਟਾਈਪਿੰਗ ਆਉਂਦੀ ਹੈ ਤੇ ਤੁਸੀਂ ਚਾਰੋਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ, ਪ੍ਰੈਫਰੈਂਸ ਵਾਈਜ਼ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਅਗਰ ਤੁਹਾਨੂੰ ਟਾਈਪਿੰਗ ਨਹੀਂ ਆਉਂਦੀ, ਤੁਸੀਂ ਦੋ ਦੇ ਲਈ, ਜਿਹੜੀ ਦੋ ਪੋਸਟਾਂ ਨੇ, ਉਹਨਾਂ ਵਾਸਤੇ ਅਪਲਾਈ ਕਰ ਸਕਦੇ ਹੋ। ਸੋ ਅਗਰ ਤੁਸੀਂ ਫਾਰਮ ਭਰ ਰਹੇ ਹੋ ਤਾਂ ਤੁਸੀਂ ਇੱਕ ਜੋਬ ਲਈ ਅਪਲਾਈ ਨਾ ਕਰਿਓ, ਇੱਕ ਪੋਸਟ ਲਈ ਅਪਲਾਈ ਨਾ ਕਰਿਓ, ਫਿਰ ਤੁਸੀਂ ਦੋ ਪੋਸਟਾਂ ਲਈ ਅਪਲਾਈ ਕਰਿਓ, ਕਿਉਂਕਿ ਜਿਹੜੀ ਆ ਇੱਕ ਤਾਂ ਜਿਹੜੀ ਦੋ ਪੋਸਟਾਂ ਨੇ, ਉਹ 12th ਦੇ ਬੇਸ 'ਤੇ ਨੇ। ਤੁਸੀਂ ਉਹ 12th ਦੇ ਜਿਹੜੀ ਬੇਸ ਦੇ ਉੱਤੇ ਨੇ, ਜਿਹਦੇ ਵਿੱਚ ਟਾਈਪਿੰਗ ਨਹੀਂ ਮੰਗੀ ਗਈ, ਉਹਨਾਂ ਦੋਨਾਂ ਪੋਸਟਾਂ ਲਈ ਫਾਰਮ ਭਰਿਓ। ਤੇ ਅਗਰ ਤੁਹਾਨੂੰ ਟਾਈਪਿੰਗ ਆਉਂਦੀ ਹੈ, ਫਿਰ ਤੁਸੀਂ ਚਾਰੋਂ ਪੋਸਟਾਂ ਲਈ ਅਪਲਾਈ ਕਰਿਓ, ਕੋਈ ਪੋਸਟ ਛੱਡਿਓ ਨਾ। ਤੇ ਹਾਂਜੀ, ਇਹਨਾਂ ਚਾਰੋਂ ਪੋਸਟਾਂ ਨੂੰ ਅਪਲਾਈ ਕਰਨ ਵਾਸਤੇ ਤੁਹਾਨੂੰ ਕੋਈ ਅਲੱਗ-ਅਲੱਗ ਫੋਰਮ ਨਹੀਂ ਭਰਨਾ ਪਏਗਾ। ਇੱਕੋ ਫੋਰਮ ਦੇ ਵਿੱਚ ਹੀ ਪ੍ਰੈਫਰੈਂਸ ਵਾਈਜ਼ ਤੁਸੀਂ ਆਪਣਾ ਫੋਰਮ ਫਿਲ ਕਰ ਸਕਦੇ ਹੋ, ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਹਾਂਜੀ, ਦੂਸਰੀ ਜਿਹੜੀ ਜੋਬ ਹੈ, ਟ੍ਰੇਨ ਕਲਰਕ ਦੀ ਹੈ। ਇਹਦੇ ਵਿੱਚ ਵੀ ਕੋਈ ਟਾਈਪਿੰਗ ਨਹੀਂ ਮੰਗੀ ਗਈ, ਸਿਰਫ 12th ਪਾਸ ਹੋਣਾ ਚਾਹੀਦਾ। ਇਹਦੇ ਲਈ ਜਨਰਲ ਦੀਆਂ 4 ਸੀਟਾਂ ਨੇ, SC ਦੀ ਇੱਕ ਸੀਟ ਹੈ, ST ਲਈ ਇੱਕ ਵੈਕੈਂਸੀ ਹੈ, OBC ਲਈ ਦੋ ਵੈਕੈਂਸੀਆਂ ਨੇ, EWS ਵਾਸਤੇ ਇੱਕ ਵੈਕੈਂਸੀ ਹੈ ਤੇ ਐਕਸ ਸਰਵਿਸਮੈਨ ਲਈ ਇੱਕ ਸੀਟ ਹੈ ਤੇ ਫਿਜ਼ੀਕਲ ਹੈਂਡੀਕੈਪ ਲਈ ਵੀ ਇੱਕ ਸੀਟ ਹੈ। ਮੈਂ ਇੱਕ ਵਾਰ ਤੁਹਾਨੂੰ ਫੇਰ ਦੱਸਦਾਂ ਕਿ ਇਹ ਮੈਂ ਤੁਹਾਨੂੰ ਆਲ ਇੰਡੀਆ ਦੀ ਨਹੀਂ ਦੱਸ ਰਹੀ, ਸਿਰਫ ਤੁਹਾਨੂੰ RRB Chandigarh ਦੀ ਵੈਕੈਂਸੀ ਦੱਸ ਰਹੀ ਹਾਂ, ਜੋ ਚੰਡੀਗੜ੍ਹ ਦੇ ਵਿੱਚ ਵੈਕੈਂਸੀ ਨਿਕਲੀ ਹੋਈ ਹੈ, ਸਿਰਫ ਉਹਦੀ ਡਿਟੇਲ ਦੱਸ ਰਹੀ ਹਾਂ। ਇਸ ਤੋਂ ਅੱਗੇ ਜਿਹੜੀ ਅਕਾਊਂਟ ਕਲਰਕ ਟਾਈਪਿਸਟ ਦੀ ਜੋਬ ਆ, ਜਿਹਦੇ ਵਿੱਚ ਟਾਈਪਿੰਗ ਮੰਗੀ ਗਈ ਹੈ, ਉਹਦੇ ਵਿੱਚ ਜਨਰਲ ਦੀਆਂ 9 ਵੈਕੈਂਸੀਆਂ ਨੇ, SC ਦੀਆਂ 3 ਨੇ, ST ਦੀਆਂ 2 ਨੇ, OBC ਲਈ 6 ਨੇ, EWS category ਲਈ 2 ਨੇ, ਐਕਸ ਸਰਵਿਸਮੈਨ ਦੀਆਂ 2 ਨੇ ਤੇ ਫਿਜ਼ੀਕਲ ਹੈਂਡੀਕੈਪ ਦੀ ਇੱਕ ਸੀਟ ਹੈ।
ਤੇ ਇਸੀ ਤਰ੍ਹਾਂ ਜਿਹੜੀ ਅੱਗੇ ਹੈ ਜੂਨੀਅਰ ਕਲਰਕ ਕਮ ਟਾਈਪਿਸਟ ਦੀ, ਇਹਦੇ ਵਿੱਚ ਵੀ ਟਾਈਪਿੰਗ ਮੰਗੀ ਗਈ ਹੈ। ਇਹਦੇ ਵਿੱਚ ਜਿਹੜੀ ਜਨਰਲ ਕੈਂਡੀਡੇਟ ਨੇ, ਉਹਨਾਂ ਦੀਆਂ 49 ਸੀਟਾਂ ਨੇ ਤੇ ਐਸਸੀ ਕੈਟੇਗਰੀ ਦੀਆਂ 18 ਨੇ, ਐਸਟੀ ਦੀਆਂ 13 ਨੇ ਤੇ OBC category ਦੀ 32 ਨੇ ਤੇ EWS category ਦੀਆਂ 13 ਨੇ ਤੇ ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਦੀਆਂ 12 ਸੀਟਾਂ ਨੇ ਇਹਦੇ ਵਿੱਚ ਤੇ ਜਿਹੜੇ ਫਿਜ਼ੀਕਲ ਹੈਂਡੀਕੈਪ ਨੇ, ਉਹਨਾਂ ਦੀਆਂ 7 ਸੀਟਾਂ ਨੇ। ਸੋ ਇਹ ਡਿਟੇਲ ਸੀ ਚੰਡੀਗੜ੍ਹ ਦੀ RRB ਦੀ। ਤੇ ਅਗਰ ਤੁਸੀਂ ਫਾਰਮ ਫਿਲ ਕਰਨਾ ਚਾਹੁੰਦੇ ਹੋ ਤਾਂ ਆਪ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਹੀ ਆਪਣਾ ਫਾਰਮ ਫਿਲ ਕਰਵਾ ਲਓ। ਤੇ ਅਗਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਏ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।